ਜਿੱਦਾਂ ਕਿ ਆਪਣੀ ਹਰੇਕ ਵੀਡੀਓ ਅਮਰ ਸਿੰਘ ਚਮਕੀਲਾ ਨਾਲ ਰਿਲੇਟਡ ਹੁੰਦੀ ਆ, ਉਸੇ ਕੜੀ ਦੇ ਵਿੱਚ ਅੱਜ ਆਪਾਂ ਹੋਰ ਇੱਕ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਬਾਰੇ, ਜ਼ਿੰਦਗੀ ਦੇ ਕੁਝ ਸੱਚੇ ਕਿੱਸੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨਾਲ ਲਗਾਤਾਰ ਬਣੇ ਰਹਿਣਾ ਤੇ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਣਾ। ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਨੱਬੇ ਬਾਨਵੇਂ ਤੱਕ ਦਾ ਜਿਹੜਾ ਦੌਰ ਸੀ ਨਾ, ਉਹ ਬਹੁਤ ਹੀ ਯਾਨੀ ਕਿ ਪੰਜਾਬ ਦੇ ਉੱਤੇ ਇੱਕ ਕਾਲੇ ਬੱਦਲ ਛਾਏ ਪਏ ਸੀ। ਸੋ ਉਹਨਾਂ ਦਿਨਾਂ ਦੇ ਵਿੱਚ ਹੀ ਅਮਰ ਸਿੰਘ ਚਮਕੀਲਾ ਉਸ ਟਾਈਮ ਤੇ ਬਹੁਤ ਟੌਪ ਤੇ ਸੀ, ਬੁਲੰਦੀਆਂ ਨੂੰ ਛੋਹ ਰਿਹਾ ਸੀ। ਇੱਕ ਪਾਸੇ ਤਾਂ ਇੰਨਾ ਨਾਜ਼ੁਕ ਮਾਹੌਲ ਬਣਿਆ ਹੋਇਆ ਸੀ ਤੇ ਦੂਜੇ ਪਾਸੇ ਅਮਰ ਸਿੰਘ ਚਮਕੀਲਾ ਦਿਨ ਪ੍ਰਤੀ ਦਿਨ ਤਰੱਕੀ ਦੀਆਂ ਬੁਲੰਦੀਆਂ ਨੂੰ ਛੋਹ ਰਿਹਾ ਸੀ। ਉਸ ਦੇ ਗੀਤ ਹਰ ਬੱਚੇ, ਬੁੱਢੇ, ਨੌਜਵਾਨ ਦੀ ਜ਼ੁਬਾਨ ਤੇ ਚੜ੍ਹੇ ਹੋਏ ਸੀ। ਹਰ ਪਾਸੇ ਅਮਰ ਸਿੰਘ ਚਮਕੀਲਾ ਦਾ ਕਰੇਜ਼ ਸੀ। ਤੇ ਅਚਾਨਕ ਇਹ ਕਾਫਲਾ ਜਦੋਂ ਥੰਮ ਜਾਂਦਾ ਤਾਂ ਲੱਖਾਂ ਜਿਹੜੇ ਸੰਗੀਤ ਪ੍ਰੇਮੀ ਸੀ, ਜਿਹੜੇ ਅਮਰ ਸਿੰਘ ਚਮਕੀਲਾ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ, ਉਹਨਾਂ ਦੇ ਦਿਲ ਨੂੰ ਕਿਤੇ ਨਾ ਕਿਤੇ ਠੇਸ ਪਹੁੰਚੀ। ਅੱਜ ਦੋ ਚਾਰ ਕਿੱਸੇ, ਸੱਚੇ ਕਿੱਸੇ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ, ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਨਾਲ ਬੀਤੇ ਹੋਏ ਸੱਚੇ ਕਿੱਸੇ। ਅਮਰ ਸਿੰਘ ਚਮਕੀਲਾ ਜੀ ਨਾਲ ਸੱਤਾ ਸਤਨੌਰ ਵਾਲਾ, ਜਿਹਨੂੰ ਕਿ ਢੋਲਕ ਮਾਸਟਰ ਸੱਤਾ ਸਤਨੌਰ ਕਹਿੰਦੇ ਸੀ, ਉਹਨਾਂ ਨੇ ਕਰੀਬ ਚਾਰ ਸਾਲ ਅਮਰ ਸਿੰਘ ਚਮਕੀਲਾ ਨਾਲ ਢੋਲਕ ਪਲੇ ਕੀਤਾ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਘੜੇ ਤੇ ਹੁੰਦਾ ਸੀ ਮੱਖੀ, ਹਾਰਮੋਨੀਅਮ ਯਾਨੀ ਕਿ ਪੇਟੀ ਤੇ ਹੁੰਦਾ ਸੀ ਗਿੱਲ। ਤੇ ਇਹਨਾਂ ਚੌਂ ਪੰਜਾਂ ਬੰਦਿਆਂ ਨੇ ਪੂਰੇ ਪੰਜਾਬ ਦੇ ਵਿੱਚ ਆਪਣੀ ਗਾਇਕੀ ਨਾਲ, ਆਪਣਾ ਆਪਣੀ ਅਦਾਕਾਰੀ ਨਾਲ ਨਿੱਤ ਦੇ ਨਵੇਂ ਨਵੇਂ ਅਖਾੜੇ ਲਾਏ। ਇੱਕ ਵਾਰ ਇਸੇ ਤਰ੍ਹਾਂ ਹੀ ਇੱਕ ਕਿੱਸਾ ਛੋਟਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਦਾ। ਅਮਰ ਸਿੰਘ ਚਮਕੀਲਾ ਰਾਜਸਥਾਨ ਵਿੱਚ ਕਿਸੇ ਪਿੰਡ ਦੇ ਵਿੱਚ ਉਹਨਾਂ ਨੇ ਅਖਾੜਾ ਲਾਉਣ ਜਾਣਾ ਸੀ। ਦੱਸਦੇ ਆ ਕਿ ਕੱਚਾ ਰਾਹ ਸੀ ਜੀ ਉਹ, ਕੋਈ ਸੜਕ ਨਹੀਂ ਸੀ ਜਾਂਦੀ ਪਿੰਡ ਨੂੰ, ਤੇ ਪਿੰਡ ਦੇ ਬਾਹਰ-ਬਾਹਰ ਕੋਈ ਕੱਲੀ ਕਾਰੀ ਹਵੇਲੀ ਸੀ ਜਿੱਥੇ ਉਹਨਾਂ ਨੇ ਇਹ ਸ਼ੋਅ ਕਰਨਾ ਸੀ। ਸੋ ਜਦੋਂ ਅਮਰ ਸਿੰਘ ਚਮਕੀਲਾ ਦੀ ਗੱਡੀ ਉਸ ਪਿੰਡ ਪਹੁੰਚੀ ਤਾਂ ਕੱਚੇ ਰਸਤੇ ਤੇ ਬਹੁਤ ਜ਼ਿਆਦਾ ਧੂੜ ਹੋਣ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਈ। ਤੇ ਜਿਹੜਾ ਉਹ ਸ਼ੋਅ ਵਿਆਹ ਵਾਲਾ ਘਰ ਸੀਗਾ, ਉਹ ਹੈਗਾ ਸੀ ਖੇਤਾਂ ਦੇ ਵਿੱਚ। ਜਦੋਂ ਉਹ ਜਾਂਦੇ ਆ ਉੱਥੇ ਤੇ ਦੇਖਦੇ ਆ ਕਿ ਉੱਥੇ ਕੋਈ ਨਹੀਂ ਹੁੰਦਾ, ਨਾ ਕੋਈ ਬੰਦਾ ਨਾ ਪਰਿੰਦਾ, ਯਾਨੀ ਕਿ ਬਿਲਕੁਲ ਹੀ ਉੱਥੇ ਇਕੱਠ ਨਹੀਂ ਹੈਗਾ ਸੀ। ਕੋਈ ਗਿਣੇ ਚੁਣੇ ਬੰਦੇ ਦੋ ਚਾਰ ਹੋਣਗੇ ਬਸ, ਇਸ ਤੋਂ ਇਲਾਵਾ ਉੱਥੇ ਕੋਈ ਨਹੀਂ ਹੈਗਾ ਸੀ। ਤੇ ਸੱਤਾ ਸਤਨੌਰ ਵਾਲਾ ਜਿਹੜਾ ਸੀ ਉਹ ਬਹੁਤ ਹੈਰਾਨ ਹੋ ਕੇ ਅਮਰ ਸਿੰਘ ਚਮਕੀਲਾ ਸਾਹਿਬ ਨੂੰ ਪੁੱਛਦੇ ਆ, ਭਾਜੀ ਆਪਣੇ ਜਿਹੜਾ ਅਖਾੜਾ ਹੁੰਦਾ, ਆਪਣੇ ਅਖਾੜੇ ਤੇ ਤਾਂ ਇਕੱਠ ਬਹੁਤ ਹੁੰਦਾ, ਆਪਾਂ ਨੂੰ ਦੂਰੋਂ ਹੀ ਦਿਖ ਜਾਂਦਾ, ਲੋਕ ਸਾਈਕਲਾਂ ਤੇ ਜਾ ਰਹੇ ਆ, ਕੋਈ ਕਿੱਦਾਂ ਜਾ ਰਿਹਾ ਹੁੰਦਾ, ਕੋਈ ਕਿੱਦਾਂ ਜਾ ਰਿਹਾ ਹੁੰਦਾ, ਤੇ ਇੱਥੇ ਤਾਂ ਅੱਜ ਕੋਈ ਇਕੱਠ ਹੀ ਨਹੀਂ ਹੈਗਾ, ਆਪਣਾ ਇੱਥੇ ਕੀ ਪ੍ਰੋਗਰਾਮ ਲੱਗੂਗਾ? ਉਹਨਾਂ ਦਾ ਮਨ ਬਹੁਤ ਪਰੇਸ਼ਾਨ ਹੁੰਦਾ। ਖੈਰ, ਉਹ ਵਿਆਹ ਵਾਲੇ ਘਰੇ ਪਹੁੰਚਦੇ ਆ, ਉਹ ਘਰ ਵਾਲੇ ਉਹਨਾਂ ਨੂੰ ਰੋਟੀ ਪਾਣੀ ਛਕਾਉਂਦੇ ਆ, ਦਸ ਮਿੰਟ ਉਹਨਾਂ ਨੇ ਤਿਆਰ ਤੁਰ ਹੋਣਾ ਹੁੰਦਾ। ਅਮਰ ਸਿੰਘ ਚਮਕੀਲਾ ਸੱਤੇ ਸਤਨੌਰ ਵਾਲੇ ਨੂੰ ਕਹਿੰਦਾ, ਬਾਈ ਜਾ ਕੇ ਵੇਖ ਕੇ ਆ ਤੂੰ ਮਾੜਾ ਜਿਹਾ ਵੀ ਲੋਕ ਆਏ ਆ ਕਿ ਨਹੀਂ ਅਜੇ, ਵੀ ਅਖਾੜਾ ਸ਼ੁਰੂ ਕਰੀਏ ਆਪਾਂ।
ਜਦੋਂ ਬਾਹਰ ਜਾ ਕੇ ਸੱਤਾ ਸਤਨੌਰ ਵਾਲਾ ਦੇਖਦਾ ਤਾਂ ਉੱਥੇ ਤਾਂ ਤਿਲ ਸੱਟਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਦੁਨੀਆ ਪਹੁੰਚ ਜਾਂਦੀ ਆ। ਉਹ ਬਹੁਤ ਜ਼ਿਆਦਾ ਹੈਰਾਨ ਹੁੰਦੇ ਆ ਵੀ ਇੱਥੇ ਤਾਂ ਪਹਿਲਾਂ ਕੁਝ ਵੀ ਨਹੀਂ ਹੈਗਾ ਸੀ। ਚਲੋ ਖੈਰ, ਬਾਅਦ ਦੇ ਵਿੱਚ ਗਿੱਲ ਸਾਹਿਬ, ਜਿਹੜੇ ਗਿੱਲ ਸੀ ਭਾਜੀ ਉਹਨਾਂ ਦੇ ਨਾਲ ਹੁੰਦੇ ਆ, ਉਹ ਜਾ ਕੇ ਆਪਣਾ ਸਟੇਜ ਸਟੂਜ ਫਿੱਟ ਕਰਦੇ ਆ, ਸਾਰਾ ਕੁਝ ਓਕੇ ਕਰਕੇ। ਥੋੜੇ ਟਾਈਮ ਬਾਅਦ ਜਿਹੜੇ ਵਿਆਹ ਵਾਲੇ ਘਰ ਜਿਹੜਾ ਮੁੰਡੇ ਦਾ ਡੈਡੀ ਸੀ, ਉਹ ਆ ਜਾਂਦਾ ਅਮਰ ਸਿੰਘ ਚਮਕੀਲਾ ਸਾਹਿਬ ਦੇ ਕੋਲ ਤੇ ਉਹਨਾਂ ਨੂੰ ਕਹਿੰਦਾ ਵੀ ਯਾਰ ਭਾਜੀ, ਤੁਸੀਂ ਇਦਾਂ ਕਰੋ, ਤੁਸੀਂ ਸਾਰਾ ਸਮਾਨ ਆਪਦਾ ਪੈਕ ਕਰੋ, ਮੇਰੇ ਹੱਥ ਜੁੜੇ ਆ ਵੀ ਬਾਹਰ ਬਹੁਤ ਜ਼ਿਆਦਾ ਲੋਕ ਆ ਗਏ ਆ, ਠੀਕ ਆ ਜੀ, ਤੇ ਸਾਡੇ ਪਿੰਡ ਵਿੱਚ ਹੈਗੀ ਆ ਜੀ ਲਾਗ ਡਾਟ, ਤੇ ਜੇ ਇੰਨੇ ਲੋਕ ਇੱਥੇ ਜੁੜ ਗਏ, ਇਹਨਾਂ ਨੇ ਦਾਰੂ ਫੱਕਾ ਪੀ ਕੇ ਬਾਅਦ ਦੇ ਵਿੱਚ ਇਹੋ ਜਿਹੀ ਲੜਾਈ ਪੈਣੀ ਆ ਤੇ ਸਾਰਾ ਕੰਜਰ ਕਲੇਸ਼ ਆ, ਕਹਿੰਦਾ ਬਈ ਮੈਨੂੰ ਪੈ ਜਾਣਾ। ਇਸ ਕਰਕੇ ਕਹਿੰਦਾ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਵੀ ਤੁਸੀਂ ਅੱਜ ਇੱਥੇ ਅਖਾੜਾ ਨਹੀਂ ਲਾਉਣਾ, ਤੁਸੀਂ ਚਲੇ ਜਾਓ, ਜਿੰਨੇ ਤੁਹਾਡੇ ਪੈਸੇ ਬਣਦੇ ਆ ਮੈਂ ਤੁਹਾਨੂੰ ਪੈਸੇ ਵਾਪਸ ਕਰ ਦਿੰਦਾ, ਤੇ ਤੁਸੀਂ ਇੱਥੇ ਅਖਾੜਾ ਨਹੀਂ ਅੱਜ ਲਾਓ, ਤੁਸੀਂ ਤੇ ਵਾਪਸ ਚਲੇ ਜਾਓ। ਚਮਕੀਲਾ ਸਾਹਿਬ ਬਹੁਤ ਹੈਰਾਨ ਹੁੰਦੇ ਆ। ਉਹ ਕਹਿੰਦੇ ਯਾਰ ਕਮਾਲ ਦੀ ਗੱਲ ਆ ਯਾਰ, ਐਡੀ ਕਿਹੜੀ ਗੱਲ ਹੋ ਗਈ ਵੀ ਅਸੀਂ ਤਾਂ ਡੇਲੀ ਸਾਡਾ ਕੰਮ ਆ, ਅਸੀਂ ਇੱਦਾਂ ਦੇ ਅਖਾੜੇ ਲਾਉਣੇ, ਅੱਜ ਤੱਕ ਤਾਂ ਕੋਈ ਇੱਦਾਂ ਦਾ ਚੱਕਰ ਬਣਿਆ ਨਹੀਂ। ਚਲੋ ਖੈਰ, ਹੌਲੀ ਹੌਲੀ ਜਦੋਂ ਥੋੜਾ ਟਾਈਮ ਬੀਤਦਾ, ਉਹ ਬੈਠਦੇ ਆ ਤੇ ਉਹਨਾਂ ਦਾ ਬਾਅਦ ਚ ਲੜਕਾ ਕਹਿੰਦਾ ਵੀ ਮੇਰੇ ਡੈਡੀ ਥੋੜੇ ਜਿਹੇ ਸੀਰੀਅਸ ਲੈ ਗਿਆ ਇਸ ਗੱਲ ਨੂੰ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਅਖਾੜਾ ਲਾਓ ਤੇ ਅਸੀਂ ਤੁਹਾਡਾ ਅਖਾੜਾ ਜ਼ਰੂਰ ਲਵਾਵਾਂਗੇ, ਹੁਣ ਤੁਸੀਂ ਐਡੀ ਦੂਰ ਆਏ ਹੋ ਰਾਜਸਥਾਨ ਦੇ ਵਿੱਚ। ਤੇ ਬਾਅਦ ਦੇ ਵਿੱਚ ਕੀ ਹੁੰਦਾ ਜੀ, ਅਮਰ ਸਿੰਘ ਚਮਕੀਲਾ ਦਾ ਅਖਾੜਾ ਉੱਥੇ ਲੱਗਦਾ ਵਾ ਤੇ ਬਿਲਕੁਲ ਵੀ ਉੱਥੇ ਕੋਈ ਲੜਾਈ, ਕੋਈ ਰੌਲਾ ਜਾਂ ਕੋਈ ਝਗੜਾ ਉੱਥੇ ਨਹੀਂ ਹੁੰਦਾ ਤੇ ਬਹੁਤ ਵਧੀਆ ਤਰੀਕੇ ਨਾਲ ਅਖਾੜਾ ਲੱਗਦਾ ਵਾ। ਤੇ ਘਰ ਵਾਲੇ ਬਾਅਦ ਦੇ ਵਿੱਚ ਬਹੁਤ ਖੁਸ਼ ਹੁੰਦੇ ਆ, ਕਹਿੰਦੇ ਆ ਵੀ ਸਾਨੂੰ ਉਮੀਦ ਨਹੀਂ ਹੈਗੀ ਸੀ। ਬਾਕੀ ਅਮਰ ਸਿੰਘ ਚਮਕੀਲੇ ਦਾ ਜਾਦੂ ਹੀ ਐਸਾ ਸੀ, ਉਹਦੇ ਵਿੱਚ ਇਹ ਖਾਸੀਅਤ ਸੀ, ਉਹ ਲੋਕਾਂ ਨੂੰ ਬਿਲਕੁਲ ਕੀਲ ਕੇ ਬਿਠਾ ਲੈਂਦੇ ਹੁੰਦੇ ਸੀ। ਇਹ ਹਰੇਕ ਕਲਾਕਾਰ ਦੇ ਵਿੱਚ ਇਹ ਖਾਸੀਅਤ ਨਹੀਂ ਹੁੰਦੀ ਕਿ ਸਰੋਤਿਆਂ ਨੂੰ ਕੀਲ ਕੇ ਬਿਠਾ ਲੈਣਾ। ਇਹ ਖਾਸੀਅਤ ਸਿਰਫ ਅਮਰ ਸਿੰਘ ਚਮਕੀਲਾ ਦੇ ਵਿੱਚ ਸੀ। ਕੱਲ ਪਰਸੋਂ ਮੈਂ ਇੱਕ ਵੀਡੀਓ ਦੇਖੀ, ਹੁਣ ਮੈਂ ਉਸ ਕਲਾਕਾਰ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦਾ। ਉਹ ਕਲਾਕਾਰ ਅਮਰ ਸਿੰਘ ਚਮਕੀਲੇ ਦਾ ਕੋਈ ਗੀਤ ਗਾ ਰਿਹਾ ਸੀ। ਜਦੋਂ ਮੈਂ ਵੀਡੀਓ ਦੇਖੀ ਤਾਂ ਜਿਹੜੀ ਉਹਦੇ ਨਾਲ ਲੜਕੀ ਗਾਉਂਦੀ ਸੀ, ਬੇਸ਼ੱਕ ਬਾਈ ਉਹਨੇ ਗੀਤ ਨਾਲ ਇਨਸਾਫ ਕੀਤਾ, ਬਟ ਜਦੋਂ ਉਹ ਸਿੰਗਰ ਅਮਰ ਸਿੰਘ ਚਮਕੀਲਾ ਨੂੰ ਗਾਉਣ ਲੱਗਾ ਤਾਂ ਜਮਾਂ ਹੀ ਕੰਮ ਬਾਈ ਲੱਸੀ ਹੋ ਗਿਆ। ਤੇ ਲੋਕਾਂ ਨੇ ਥੱਲੇ ਇੰਨੇ ਜ਼ਿਆਦਾ ਕਮੈਂਟ ਕੀਤੇ ਹੋਏ ਸੀ, ਉਹ ਬਾਈ ਗੱਲ ਨਹੀਂ ਬਣੀ, ਉਹ ਬਾਈ ਚਮਕੀਲੇ ਦੀ ਰੀਸ ਨਹੀਂ ਤੂੰ ਕਰ ਸਕਦਾ, ਉਹ ਜਮਾਂ ਹੀ ਕੰਮ ਲੱਸੀ ਕਰਤਾ। ਬਹੁਤ ਸਾਰੇ ਇਦਾਂ ਦੇ ਨੈਗੇਟਿਵ ਕਮੈਂਟ ਆਏ ਸੀ। ਤੇ ਗੱਲ ਵੀ ਮੈਨੂੰ ਕੁਛ ਨਾ ਕੁਛ ਲੋਕਾਂ ਦੀ ਸੱਚੀ ਲੱਗੀ ਕਿ ਅਮਰ ਸਿੰਘ ਚਮਕੀਲੇ ਨੂੰ ਗਾਉਣਾ ਹਰ ਇੱਕ ਕਲਾਕਾਰ ਦੇ ਵੱਸ ਦੀ ਗੱਲ ਨਹੀਂ ਸੀ। ਅਮਰ ਸਿੰਘ ਚਮਕੀਲਾ ਜਦੋਂ ਗਾਉਂਦੇ ਸੀ, ਉਹ ਬੇਸ਼ੱਕ ਲਾਊਡ ਗਾਉਣ, ਫੇਰ ਵੀ ਉਹ ਸੁਰ ਤੋਂ ਕਦੀ ਨਹੀਂ ਭਟਕੇ ਸੀ। ਉਹਨਾਂ ਦੇ ਗਲੇ ਵਿੱਚ ਹੀ ਪਰਮਾਤਮਾ ਨੇ ਕੁਛ ਇਹੋ ਜਿਹਾ ਸਿਸਟਮ ਫਿੱਟ ਕੀਤਾ ਸੀ ਕਿ ਉਹ ਆਵਾਜ਼ ਬਿਲਕੁਲ ਵੱਖਰੀ ਸੀ। ਅੱਜ ਮੇਰੀ ਉਮਰ ਕਰੀਬ ਚਾਲੀ ਬਿਆਲੀ ਸਾਲ ਹੋ ਗਈ ਆ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਫੇਰ ਇੱਕ ਵਾਰ ਮੈਂ ਕਹਿੰਦਾ, ਮੈਂ ਆਪਣੀ ਲਾਈਫ ਦੇ ਵਿੱਚ ਅਮਰ ਸਿੰਘ ਚਮਕੀਲੇ ਦੇ ਨਾਲ ਦੀ ਆਵਾਜ਼ ਅੱਜ ਤੱਕ ਨਹੀਂ ਮੈਂ ਦੁਬਾਰਾ ਨਹੀਂ ਦੇਖੀ। ਬੇਸ਼ੱਕ ਬਹੁਤ ਵੱਡੇ ਵੱਡੇ ਸਿੰਗਰ ਆਏ, ਬਹੁਤ ਵੱਡੇ ਵੱਡੇ ਫਨਕਾਰ ਆਏ, ਠੀਕ ਆ, ਕੁਛ ਕੁ ਸਿੰਗਰ ਬਹੁਤ ਵਧੀਆ ਸੀ ਜਿਨ੍ਹਾਂ ਨੂੰ ਗੋਡ ਰੱਬ ਮੰਨਿਆ ਜਾਂਦਾ, ਮੰਨਦੇ ਆ, ਬਹੁਤ ਵਧੀਆ ਗਾਉਂਦੇ ਆ, ਪਰ ਅਮਰ ਸਿੰਘ ਚਮਕੀਲਾ ਦੀ ਜਿਹੜੀ ਗਾਇਕੀ ਸੀ, ਜਿਹੜਾ ਉਹਦੀ ਆਵਾਜ਼ ਸੀ, ਜਿਹੜਾ ਉਹਦਾ ਸਕੇਲ ਸੀ, ਉੱਥੇ ਤੱਕ ਅਜੇ ਤੱਕ ਕੋਈ ਮਾਂ ਦਾ ਪੁੱਤ ਨਹੀਂ ਪਹੁੰਚ ਸਕਿਆ। ਸੋ ਇੱਕੋ ਇੱਕੋ ਗਾਇਕ ਸੀ ਅਮਰ ਸਿੰਘ ਚਮਕੀਲਾ, ਜਿਹਦੀ ਆਵਾਜ਼ ਵਿੱਚ ਵੀ ਦਮ ਸੀ, ਜਿਹਦੀ ਕਲਮ ਵਿੱਚ ਵੀ ਦਮ ਸੀ ਤੇ ਉਹ ਬੰਦਾ ਗੁਣਾਂ ਨਾਲ ਭਰਪੂਰ ਸੀ। ਹਰ ਚੀਜ਼ ਬਾਕਮਾਲ, ਲਿਖਣੀ ਵੀ ਉਹਦੀ ਬਾਕਮਾਲ, ਉਹਦੀ ਤੂੰਬੀ ਵਜਾਉਣੀ ਵੀ ਬਾ ਬਾਕਮਾਲ, ਪੇਟੀ ਹਾਰਮੋਨੀਅਮ ਵੀ ਬਹੁਤ ਸਿਰੇ ਦਾ ਵਜਾਉਂਦਾ ਸੀ ਤੇ ਗਾਉਂਦਾ ਤਾਂ ਹੈ ਹੀ ਸੀ ਕਮਾਲ ਦਾ, ਉਹਦਾ ਆਪਾਂ ਸਾਰਿਆਂ ਨੂੰ ਪਤਾ ਹੀ ਆ। ਅੱਜ ਤੁਸੀਂ ਦੇਖੋ ਵੀ ਕਿੰਨਾ ਗੰਦ ਆ ਗਿਆ ਇਸ ਆਪਾਂ ਨੂੰ ਸੋਸ਼ਲ ਮੀਡੀਆ ਤੇ, ਤੁਸੀਂ ਦੇਖ ਲਓ ਕਿੰਨਾ ਕਿੰਨਾ ਕੁਛ ਸ਼ਰੇਆਮ ਅੱਜ ਕੱਲ੍ਹ ਲੋਕਾਂ ਦੇ ਘਰਾਂ ਦੇ ਵਿੱਚ ਫੋਨ ਵੜ ਗਿਆ, ਕਿੰਨਾ ਗੰਦ ਆਪਾਂ ਦੇਖਦੇ ਹਾਂ। ਕਈ ਲੋਕ ਕਹਿੰਦੇ ਆ ਵੀ ਆਪਣੀ ਆਪ ਦੀ ਮਰਜ਼ੀ, ਆਪਾਂ ਦੇਖੀਏ ਜਾਂ ਨਾ ਦੇਖੀਏ, ਪਰ ਨਹੀਂ, ਇੱਦਾਂ ਦੀਆਂ ਵੀਡੀਓ ਆਮ ਹੀ ਆ ਜਾਂਦੀਆਂ ਜਦੋਂ ਵੀ ਆਪਾਂ ਫੋਨ ਦੇਖਦੇ ਹਾਂ। ਸੋ ਚਮਕੀਲੇ ਤੇ ਸਾਰਾ ਦੋਸ਼ ਲਾਉਣਾ ਬਹੁਤ ਬੇਬੁਨਿਆਦ ਹੈ। ਅਮਰ ਸਿੰਘ ਚਮਕੀਲੇ ਨੇ ਤਾਂ ਸਿਰਫ ਗੀਤਾਂ ਦੇ, ਉਹ ਵੀ ਚਾਰ ਪੰਜ ਗੀਤ ਹੈਗੇ ਸੀ ਉਹਦੇ ਜਿਹੜੇ ਥੋੜ੍ਹੇ ਜਿਹੇ ਡਬਲ ਮੀਨਿੰਗ ਵਾਲੇ ਗੀਤ ਸੀ, ਬਟ ਉਹਨੇ ਕੋਈ ਸਟੇਜ ਤੇ ਇੱਦਾਂ ਦੀ ਹਰਕਤ ਨਹੀਂ ਕੀਤੀ ਅਮਰਜੋਤ ਦੇ ਨਾਲ ਜਿਹਦੇ ਨਾਲ ਆਪਾਂ ਨੂੰ ਸਿਰ ਝੁਕਾਉਣਾ ਪਵੇ। ਉਹਦੇ ਅਖਾੜੇ ਦੇ ਵਿੱਚ ਦੁਨੀਆ ਹੁੰਮ ਹੁਮਾ ਕੇ ਪਿੰਡਾਂ ਦੇ ਪਿੰਡ ਪਹੁੰਚਦੇ ਸੀ, ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਇੰਨੇ ਉਹਦੇ ਅਖਾੜੇ ਭਰਦੇ ਸੀ। ਸੋ ਜਿਹੜਾ ਸੰਗੀਤ ਆ, ਸੰਗੀਤ ਰੂਹ ਦੀ ਖੁਰਾਕ ਹੁੰਦੀ ਆ, ਸੰਗੀਤ ਦੀਆਂ ਤਾਰਾਂ ਰੱਬ ਨਾਲ ਜੁੜਦੀਆਂ ਨੇ। ਸੰਗੀਤ ਨੂੰ ਸੰਗੀਤ ਦੀ ਤਰ੍ਹਾਂ ਸੁਣੋ, ਇਸ ਨੂੰ ਰਾਜਨੀਤੀ ਦਾ ਰੂਪ ਨਹੀਂ ਦੇਣਾ ਚਾਹੀਦਾ, ਨਾ ਹੀ ਇਸ ਨੂੰ ਧਰਮ ਨਾਲ ਜੋੜਨਾ ਚਾਹੀਦਾ। ਅਮਰ ਸਿੰਘ ਚਮਕੀਲੇ ਦੇ ਧਾਰਮਿਕ ਗੀਤ ਅੱਜ ਵੀ ਜੇ ਆਪਾਂ ਸੁਣਦੇ ਹਾਂ ਤਾਂ ਬਹੁਤ ਮਨ ਦੇ ਵਿੱਚ ਵਿਰਾਗ ਆਉਂਦਾ। ਇੰਨੀ ਸੋਹਣੀ ਗਾਇਕੀ ਯਾਰ, ਕਮਾਲ ਹੀ ਕਰ ਦਿੱਤੀ। ਤਾਰਿਆਂ ਦੀ ਲੋਏ ਲੋਏ ਜਿਵੇਂ Song ਆਪਾਂ ਸੁਣਿਆ, ਕਿੰਨਾ ਵਧੀਆ Song ਗਾਇਕ ਨੇ ਗਾਇਆ ਤਾਂ ਹੈ ਹੀ ਵਧੀਆ, ਪਰ ਲੇਖਕ ਨੇ ਵੀ ਬਹੁਤ ਸੋਹਣਾ ਇਹ ਗੀਤ ਲਿਖਿਆ। ਸੋ ਇਹ ਦੋ ਚਾਰ ਗੱਲਾਂ ਸੀ, ਦੋ ਚਾਰ ਕਿੱਸੇ ਸੀ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ। ਜਾਂਦਾ ਜਾਂਦਾ ਦੋ ਚਾਰ ਲਾਈਨਾਂ ਅਮਰ ਸਿੰਘ ਚਮਕੀਲੇ ਦੇ ਸੁਪਰ ਹਿੱਟ ਧਾਰਮਿਕ ਗੀਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਉਮੀਦ ਕਰਦਾ ਤੁਹਾਨੂੰ ਚੰਗੀਆਂ ਲੱਗਣਗੀਆਂ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।